ਆ ਲਾਗੇ ਰਹੀਦਾ, ਲਾਗੇ।
ਲਾਗੇ ਰਹਿੰਦੇ ਹੋ। ਤੁਸੀਂ ਪਿੱਛੋਂ ਆਏ ਹੋ, ਪਾਣੀ ਦਾ ਕੀ ਮਾਹੌਲ ਹੈ?
ਪਾਣੀ ਤੇ ਭਾਜੀ ਬਹੁਤ ਜ਼ਿਆਦਾ, ਇਹਨਾਂ ਨਾਲ ਮੋਟਰਸਾਈਕਲ ਡੁੱਬਦਾ ਪਿਆ ਪਾਣੀ ਦੇ ਵਿੱਚ, ਬਹੁਤ ਬੁਰਾ ਹਾਲ ਹੈ ਸੜਕਾਂ ਦਾ।
ਤੁਸੀਂ ਇਸ ਟਾਈਮ ਕਿੱਥੇ ਜਾ ਰਹੇ ਹੋ?
ਮੈਂ ਤੇ ਕੰਮ ਤੇ ਜਾ ਰਿਹਾ ਸਰ।
ਕੰਮ ਤੇ ਜਾ ਰਹੇ ਹੋ?
ਹਾਂਜੀ, ਕੰਮ।
ਕਿ ਅੱਗੇ ਵੀ ਤਾਂ ਪਾਣੀ ਹੋ ਸਕਦਾ?
ਅੱਗੇ ਵੀ ਪਾਣੀ ਹੋ ਸਕਦਾ ਹੈ, ਫਿਰ ਕੀ ਕਰੀਏ, ਬਾਕੀ ਬੰਦੇ ਵੀ ਛੁੱਟੀ ਤੇ ਆ, ਫਿਰ ਤੁਹਾਨੂੰ ਪਤਾ ਵੇਖਣਾ ਪੈਂਦਾ ਕੰਪਨੀ ਦਾ।
ਬਹੁਤ ਘੱਟ ਬੰਦੇ ਘੱਟ ਜੋਬ ਤੇ ਜਾ ਰਹੇ ਨੇ। ਤੁਸੀਂ ਵੀ ਇੰਨਾ ਜ਼ਰੂਰੀ ਜਾਣਾ, ਜੇ ਅਗਰ ਬਰਸਾਤ ਵਿੱਚ ਤੁਹਾਡਾ ਨੁਕਸਾਨ ਹੋ ਜਾਵੇ ਫਿਰ?
ਨਹੀਂ ਨਹੀਂ ਸਰ, ਨੁਕਸਾਨ ਨਹੀਂ ਹੋ ਸਕਦਾ, ਚਲੋ ਅਰਾਮ ਨਾਲ ਜਾਵਾਂਗੇ। ਬਾਕੀ ਇਹ ਹੈ ਕਿ ਬੰਦੇ ਸਾਰੇ ਛੁੱਟੀ ਤੇ ਆ, ਆਪਾਂ ਮੇਨਟੇਨੈਂਸ ਦਾ ਕੰਮ ਕਰੀਦਾ ਜਾ ਕੇ, ਫਿਰ ਤੁਹਾਨੂੰ ਪਤਾ ਇਲੈਕਟ੍ਰੀਸ਼ਨ ਦਾ ਵਿੱਚ ਹੈਗਾ, ਜਾ ਕੇ ਉਹਨਾਂ ਨੇ ਕਰਨਾ ਪੈਂਦਾ ਆ।
ਠੀਕ ਹੈ, ਜਾਣਾ ਮਜਬੂਰੀ ਹੈ ਤੁਹਾਡੀ।
ਜਾਣਾ ਜ਼ਰੂਰੀ ਹੈ ਸਰ, ਜ਼ਰੂਰੀ ਹੈ।
ਇਲੈਕਟ੍ਰੀਸ਼ੀਅਨ ਹੋ ਤੁਸੀਂ। ਚਲੋ ਧਿਆਨ ਨਾਲ ਜਾਇਓ, ਮੈਂ ਤਾਂ ਇਹੀ ਕਹਾਂਗਾ ਵੀ ਬਿਲਕੁਲ ਧਿਆਨ ਨਾਲ ਜਾਇਓ, ਆਰਾਮ ਨਾਲ ਜਾਇਓ, ਜਲਦੀ ਨਾ ਕਰਿਓ।
ਨਹੀਂ ਨਹੀਂ, ਜਾਣਾ ਨਹੀਂ, ਮੈਂ ਤਾਂ ਹੀ ਅੱਧਾ ਘੰਟਾ ਪਹਿਲਾਂ ਤੁਰ ਗਿਆ, ਚਲੋ ਜਾਂਦੇ ਜਾਂਦੇ ਟਾਈਮ ਲੱਗ ਜੂਗਾ, ਚਲੋ ਕੋਈ ਨਹੀਂ, ਬਾਕੀ ਜਾਣਾ ਤਾਂ ਜ਼ਰੂਰੀ ਹੈਗਾ ਹੀ ਆ, ਕਿਉਂਕਿ ਅੱਗੇ ਬੜੀਆਂ ਛੁੱਟੀਆਂ ਹੋ ਗਈਆਂ ਕੰਮ ਦੇ ਕਾਰਨ। ਤੁਹਾਨੂੰ ਪਤਾ ਮੀਂਹ ਕਾਫੀ ਦਿਨਾਂ ਤੋਂ ਪੈ ਰਹੇ ਆ, ਹੁਣ ਕੀ ਕਰਾਂਗੇ, ਨਹੀਂ ਜਾਵਾਂਗੇ ਤੇ ਕੀ ਕਰਾਂ, ਕਿੱਦਾਂ ਗੁਜ਼ਾਰਾ ਚੱਲੂਗਾ ਘਰ ਦਾ? ਤੁਹਾਡੇ ਸਾਹਮਣੇ ਰੋਜ਼ ਤੇ ਲਗਾਤਾਰ ਮੀਂਹ ਪੈ ਰਹੇ ਆ, ਕੱਲ੍ਹ ਵੀ ਨੈੱਟ ਚੈੱਕ ਕੀਤਾ, ਕੱਲ੍ਹ ਵੀ ਮੀਂਹ ਪੈਣਾ, 2-3 ਦਿਨ ਮੀਂਹ ਲਗਾਤਾਰ ਹੀ ਹੈਗੇ ਆ। ਤੁਹਾਡੇ ਸਾਹਮਣੇ ਅੱਧਾ ਪੰਜਾਬ ਦੇ ਅੱਗੇ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ।
ਹੜ੍ਹਾਂ ਨਾਲ ਪ੍ਰਭਾਵਿਤ ਹੈ। ਲੁਧਿਆਣੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣੇ ਨੇ, ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਰੋਡ ਤੇ, 33 ਰੋਡ ਤੇ ਪੂਰਾ।
ਬਿਲਕੁਲ ਬਿਲਕੁਲ, ਹੜ੍ਹਾਂ ਵਰਗੇ ਤੁਹਾਡੇ ਸਾਹਮਣੇ ਹਾਲਾਤ ਬਣੇ ਹੋਏ ਆ। ਚਾਹੀਦਾ ਆ ਸਰਕਾਰ ਨੂੰ ਕੋਈ ਨਾ ਕੋਈ ਹੱਲ ਮਸਲਾ ਕਰਨਾ ਚਾਹੀਦਾ ਆ, ਸਾਥ ਦੇਣਾ ਚਾਹੀਦਾ ਇਸ ਮੌਕੇ ਤੇ। ਜਿਹੜਾ ਪੰਜਾਬ ਇੰਨੇ ਪਿੰਡ ਡੁੱਬ ਰਹੇ ਆ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ ਵੱਧ ਤੋਂ ਵੱਧ। ਮੰਨ ਲਓ ਰੋਟੀ ਪਾਣੀ, ਪਾਣੀ ਦਾ ਪ੍ਰਬੰਧ ਉਹਨਾਂ ਦੇ ਕਰਨਾ ਚਾਹੀਦਾ। ਅਸੀਂ ਤੇ ਚਲੋ ਇਸ ਟਾਈਮ ਫਿਰ ਵੀ ਠੀਕ ਹੈਗੇ ਆ, ਕੰਮ ਤੇ ਜਾ ਰਹੇ ਆ, ਤੇ ਕਈਆਂ ਦੇ ਤਾਂ ਘਰ ਡੁੱਬ ਗਏ ਅੱਧੇ ਅੱਧੇ, ਉਹਨਾਂ ਦਾ ਕੀ ਹਾਲਾਤ।
ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਗੁਰੂ ਤੇਗ ਬਹਾਦਰ ਜਮਾਲਪੁਰ ਤੋਂ ਚੱਲਿਆ ਸੀ ਕੰਮ ਤੇ ਨੂੰ, ਮੈਂ ਰਸਤੇ 'ਚ ਮੁੜ ਕੇ ਆਇਆ ਜੀ।
ਠੀਕ ਹੈ ਜੀ, ਲੋਕਾਂ ਨੂੰ ਕੀ ਅਪੀਲ ਹੈ ਤੁਹਾਡੀ?
ਮੈਂ ਕਹਿੰਦਾ ਅੱਜ ਛੁੱਟੀ ਕਰ ਲਓ, ਵਧੀਆ ਰਹੋਗੇ ਜੀ, ਨਹੀਂ ਤਾਂ ਕੋਈ ਗਟਰ ਨਹੀਂ ਪਤਾ ਕਿੱਥੇ ਟੋਏ ਕਿੰਨੇ ਨੇ, ਰਸਤੇ 'ਚ ਮੈਂ ਕਈ ਨੁਕਸਾਨ ਦੇਖੇ ਨੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੌਬ ਕਰਦਾ ਜੀ।
ਜੋਬ ਕਰਦੇ ਹੋ। ਇੰਡਸਟਰੀ ਨੂੰ ਤੁਹਾਡੀ ਕੀ ਮੈਸੇਜ ਹੈ, ਇੰਡਸਟਰੀ ਵਾਲਿਆਂ ਨੂੰ ਕੀ ਮੈਸੇਜ ਹੈ?
ਇੰਡਸਟਰੀ ਨੂੰ ਮੈਸੇਜ ਇਹੀ ਆ ਵੀ ਛੁੱਟੀ ਕਰ ਲਓ, ਬਹੁਤ ਵਧੀਆ ਰਹੋਗੇ ਜੀ।
ਬਹੁਤ ਵਧੀਆ ਰਹੋਗੇ ਨਾ, ਕਿਉਂਕਿ ਪਾਣੀ ਦਾ ਬਹੁਤ ਭਰਿਆ ਹੋਇਆ ਪੂਰਾ ਸ਼ਹਿਰ 'ਚ।
ਪਾਣੀ ਦੇ ਨਾਲ
ਮੈਨੂੰ ਤਾਂ ਇਹ ਲੱਗ ਰਿਹਾ ਕਿ ਇਹ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਲੁਧਿਆਣੇ ਵਿੱਚ ਵੀ।
ਰੋਡ ਟੁੱਟੇ ਪਏ ਆ ਜੀ, ਰਸਤੇ 'ਚ ਗਿਰੋਗੇ, ਸੱਟ ਲੱਗੂ, ਫਾਇਦਾ ਕੀ ਆ ਜੀ? ਇੱਕ ਦਿਨ ਦੀ ਦਿਹਾੜੀ ਨਾਲ ਕੁਝ ਨਹੀਂ ਫਰਕ ਪੈਣਾ ਜੀ।
ਸਹੀ ਗੱਲ ਹੈ, ਕੁਝ ਨਹੀਂ ਫਰਕ ਪੈਣ ਲੱਗਿਆ ਇੱਕ ਦਿਹਾੜੀ ਨਾਲ।
ਮੈਂ ਵੀ ਆ ਮੁੜ ਕੇ ਆਇਆ ਜੀ, ਦੇਖੋ ਕੋਈ ਗੱਲ ਨਹੀਂ।
ਅੱਛਾ ਜੀ, ਤੁਸੀਂ ਕਿੱਥੇ ਰਹਿੰਦੇ ਹੋ ਲੁਧਿਆਣੇ?
ਮੈਂ ਜਮਾਲਪੁਰ ਰਹਿੰਦਾ ਜੀ।
ਜਮਾਲਪੁਰ ਰਹਿੰਦੇ ਹੋ। ਚਲੋ ਧੰਨਵਾਦ ਸਰ।
Thank you.
ਅਸੀਂ ਇਸ ਵਕਤ ਖੜੇ ਹਾਂ ਚੰਡੀਗੜ੍ਹ ਰੋਡ ਤੇ ਵੀਰ ਪੈਲਸ ਦੇ ਨੇੜੇ, ਵੀਰ ਪੈਲਸ ਸਾਹਮਣੇ ਲਾਈਟਾਂ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਨਾਲ ਬਰਸਾਤ ਦੇ ਕਾਰਨ ਕਿੰਨਾ ਪਾਣੀ ਖੜਿਆ, ਚੌਂਕ ਵਿੱਚ ਵੀ ਪੂਰਾ ਸਟਕ ਹੋਇਆ ਫਿਰਦਾ ਹੈ ਰੋਡ। ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਘਰੋਂ ਨਾ ਨਿਕਲੋ, ਪਾਣੀ ਦੇ ਵਿੱਚ ਨਾ ਫਸੋ, ਤਾਂ ਜੋ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਤੇ ਤੁਸੀਂ ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਾਈਕ ਵੀ ਬੰਦ ਪਏ ਨੇ, ਬਾਈਕ ਵੀ ਬੰਦ ਜਾ ਰਹੇ ਨੇ। ਕੋਈ ਵੀ ਜਿਹੜੇ ਜੋ ਟੂ ਵੀਲਰ ਤੇ ਜਾ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਖਾਸ ਖਾਸ ਕਰਕੇ ਅਪੀਲ ਹੈ ਕਿ ਘਰੋਂ ਨਾ ਨਿਕਲੋ, ਤਾਂ ਜੋ ਤੁਹਾਡਾ ਬਰਸਾਤ ਦੇ ਕਾਰਨ ਬਰਸਾਤ ਵਿੱਚ ਤੁਹਾਡਾ ਨੁਕਸਾਨ ਨਾ ਹੋਵੇ ਤੇ ਤੁਸੀਂ ਬਰਸਾਤ ਤੋਂ ਬਚ ਸਕੋ, ਕੋਈ ਜਾਨੀ ਮਾਲ ਤੋਂ ਨੁਕਸਾਨ ਤੋਂ ਬਚ ਸਕੋ। ਸੋ ਬੇਨਤੀ ਹੈ, ਤੁਸੀਂ ਇਸ ਰੋਡ ਤੋਂ ਬਾਹਰ ਨਾ ਨਿਕਲੋ। ਰੋਡ ਤੇ ਨਿਕਲਣ ਵਾਲਿਆਂ ਨੂੰ ਲੁਧਿਆਣੇ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਬਰਸਾਤ ਦੇ ਕਾਰਨ। ਇਹ ਮੇਰੀ ਬੇਨਤੀ ਹੈ, ਬੇਨਤੀ ਨੂੰ।